ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ ਦੇ ਕੌਮਾਂਤਰੀ ਵਪਾਰ ਮੰਤਰੀ ਸਿੱਧੂ ਦੀ ਹਰਦੀਪ ਪੁਰੀ ਨਾਲ ਮੁਲਾਕਾਤ, ਵਪਾਰਕ ਸਬੰਧਾਂ ਦੀ ਮਜ਼ਬੂਤੀ ਵੱਲ ਭਾਰਤ ਅਤੇ ਕੈਨੇਡਾ ਨੇ ਵਧਾਇਆ ਹੱਥ। ਕੈਨੇਡੀਅਨਜ਼ ਵੱਲੋਂ ਅਮਰੀਕਾ ਯਾਤਰਾ 'ਚ ਭਾਰੀ ਕਮੀ, ਅਮਰੀਕੀ ਟੂਰਿਜ਼ਮ ਨੂੰ ਪੰਜ ਦਸ਼ਮਲਵ ਸੱਤ ਬਿਲੀਅਨ ਡਾਲਰ ਦਾ ਨੁਕਸਾਨ। ਐਮਪੀਜ਼ ਦੇ ਪਾਰਟੀ ਛੱਡਣ ਮਗਰੋਂ ਪੋਲੀਏਵ ਨੇ ਕੀਤਾ ਐਲਾਨ, ਆਪਣੇ ਲੀਡਰਸ਼ਿਪ ਸਟਾਈਲ ਤੇ ਨਹੀਂ ਕਰ ਰਹੇ ਵਿਚਾਰ। ਐਬਸਫੋਰਡ ਵਿੱਚ ਗੋਲੀਆਂ ਚੱਲਣ ਦਾ ਸਿਲਸਿਲਾ ਲਗਾਤਾਰ ਜਾਰੀ, ਪੁਲਿਸ ਨੂੰ ਇੱਕ ਹੋਰ ਕਾਰੋਬਾਰੀ ਅਦਾਰੇ ਨੂੰ ਨਿਸ਼ਾਨਾ ਬਣਾਏ ਜਾਣ ਦੀ ਮਿਲੀ ਇਤਲਾਹ। ਕੈਨੇਡਾ ਦੇ ਕੌਮਾਂਤਰੀ ਵਪਾਰ ਮੰਤਰੀ ਮਨਿੰਦਰ ਸਿੱਧੂ ਨੇ ਦੋਵਾਂ ਦੇਸ਼ਾਂ ਵਿਚਾਲੇ ਦੁਵੱਲੇ ਵਪਾਰ ਅਤੇ ਨਿਵੇਸ਼ ਸਬੰਧਾਂ ਨੂੰ ਅੱਗੇ ਵਧਾਉਣ ਦੇ ਉਦੇਸ਼ ਨਾਲ ਬੁੱਧਵਾਰ ਨੂੰ ਭਾਰਤ ਦਾ ਤਿੰਨ ਦਿਨਾਂ ਦੌਰਾ ਸ਼ੁਰੂ ਕੀਤਾ। ਸਿੱਧੂ ਨੇ ਨਵੀਂ ਦਿੱਲੀ 'ਚ ਪੈਟਰੋਲੀਅਮ ਅਤੇ ਕੁਦਰਤੀ ਗੈਸ ਮੰਤਰੀ ਹਰਦੀਪ ਸਿੰਘ ਪੁਰੀ ਨਾਲ ਮੁਲਾਕਾਤ ਕੀਤੀ। ਕੈਨੇਡੀਅਨ ਹਾਈ ਕਮਿਸ਼ਨ ਅਨੁਸਾਰ ਮੰਤਰੀ ਸਿੱਧੂ ਕੈਨੇਡਾ ਭਾਰਤ ਵਪਾਰਕ ਸਬੰਧਾਂ ਨੂੰ ਸਮਰਥਨ ਦੇਣ ਅਤੇ ਵਧਾਉਣ ਦੀ ਕੈਨੇਡਾ ਦੀ ਵਚਨਬੱਧਤਾ ਨੂੰ ਅੱਗੇ ਵਧਾਉਣਗੇ। ਇਸ ਵਿੱਚ ਖਾਸ ਕਰਕੇ ਆਰਟੀਫਿਸ਼ੀਅਲ ਇੰਟੈਲੀਜੈਂਸ, ਕਲੀਨ ਤਕਨਾਲੋਜੀ ਅਤੇ ਡਿਜੀਟਲ ਉਦਯੋਗਾਂ ਵਰਗੇ ਖੇਤਰ ਸ਼ਾਮਲ ਨੇ। ਮਨਿੰਦਰ ਸਿੱਧੂ ਨੇ ਕਿਹਾ ਕਿ ਇਹ ਦੌਰਾ ਵਪਾਰਕ ਸਬੰਧਾਂ 'ਚ ਵਿਭਿੰਨਤਾ ਲਿਆਉਣ ਅਤੇ ਨਵਾਂ ਨਿਵੇਸ਼ ਆਕਰਸ਼ਿਤ ਕਰਨ ਦੀ ਕੈਨੇਡਾ ਦੀ ਵਚਨਬੱਧਤਾ ਨੂੰ ਮਜ਼ਬੂਤ ਕਰੇਗਾ। ਉਹਨਾਂ ਨੇ ਜ਼ੋਰ ਦਿੱਤਾ ਕਿ ਭਾਰਤ, ਜੋ ਸਭ ਤੋਂ ਤੇਜ਼ੀ ਨਾਲ ਵਧ ਰਹੀਆਂ ਮੁੱਖ ਅਰਥ ਵਿਵਸਥਾਵਾਂ 'ਚੋਂ ਇੱਕ ਹੈ, ਕੈਨੇਡੀਅਨ ਕਾਰੋਬਾਰਾਂ ਅਤੇ ਕਾਮਿਆਂ ਲਈ ਮਹੱਤਵਪੂਰਨ ਮੌਕੇ ਪ੍ਰਦਾਨ ਕਰਦਾ ਹੈ। ਸਾਲ ਦੋ ਹਜ਼ਾਰ ਚੌਵੀ 'ਚ ਭਾਰਤ ਕੈਨੇਡਾ ਦਾ ਸੱਤਵਾਂ ਸਭ ਤੋਂ ਵੱਡਾ ਵਸਤੂਆਂ ਤੇ ਸੇਵਾਵਾਂ ਦਾ ਵਪਾਰਕ ਭਾਈਵਾਲ ਸੀ। ਦੋ ਹਜ਼ਾਰ ਚੌਵੀ 'ਚ ਦੋਵਾਂ ਦੇਸ਼ਾਂ ਦਾ ਦੁਵੱਲਾ ਵਪਾਰ ਤੀਹ ਬਿਲੀਅਨ ਅਮਰੀਕੀ ਡਾਲਰ ਨੂੰ ਪਾਰ ਕਰ ਗਿਆ ਸੀ ਅਤੇ ਅੱਗੇ ਹੋਰ ਵੀ ਵਧਣ ਦੀ ਸੰਭਾਵਨਾ ਹੈ। ਕੈਨੇਡੀਅਨ ਹਾਈ ਕਮਿਸ਼ਨ ਨੇ ਕਿਹਾ ਹੈ ਕਿ ਉਹ ਇੰਡੋ ਪੈਸੀਫਿਕ ਰਣਨੀਤੀ ਦੇ ਤਹਿਤ ਭਾਰਤ ਨੂੰ ਇੱਕ ਮੁੱਖ ਭਾਈਵਾਲ ਵਜੋਂ ਦੇਖਦਾ ਹੈ। ਸਿੱਧੂ ਨੇ ਕਿਹਾ ਕਿ ਊਰਜਾ, ਕਲੀਨ ਤਕਨਾਲੋਜੀ, ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਖੇਤੀਬਾੜੀ ਵਰਗੇ ਖੇਤਰਾਂ 'ਚ ਸਹਿਯੋਗ ਨੂੰ ਡੂੰਘਾ ਕਰਨ ਨਾਲ ਨਵੇਂ ਵਪਾਰਕ ਮੌਕੇ ਖੁੱਲ੍ਹ ਸਕਦੇ ਨੇ, ਨਵੀਨਤਾ ਨੂੰ ਵਧਾਵਾ ਮਿਲ ਸਕਦਾ ਹੈ ਤੇ ਵਧੇਰੇ ਲਚਕੀਲੀਆਂ ਅਤੇ ਸੁਰੱਖਿਅਤ ਸਪਲਾਈ ਚੇਨਜ਼ ਦਾ ਨਿਰਮਾਣ ਹੋ ਸਕਦਾ ਹੈ। ਇਹ ਦੌਰਾ ਦੋਵਾਂ ਧਿਰਾਂ ਵੱਲੋਂ ਕੂਟਨੀਤਿਕ ਵਿਵਾਦ ਤੋਂ ਬਾਅਦ ਸਬੰਧਾਂ ਨੂੰ ਮੁੜ ਸਥਾਪਿਤ ਕਰਨ ਦੀਆਂ ਕੋਸ਼ਿਸ਼ਾਂ ਦੇ ਵਿਚਕਾਰ ਆਇਆ ਹੈ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਤੇਈ 'ਚ ਉਸ ਸਮੇਂ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੁਆਰਾ ਹਰਦੀਪ ਸਿੰਘ ਨਿੱਜਰ ਦੀ ਹੱਤਿਆ 'ਚ ਸੰਭਾਵੀ ਭਾਰਤੀ ਲਿੰਕ ਦੇ ਦੋਸ਼ਾਂ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸਬੰਧ ਖਰਾਬ ਹੋ ਗਏ ਸਨ, ਜਿਸ ਨੂੰ ਭਾਰਤ ਨੇ ਬੇਤੁਕਾ ਦੱਸ ਕੇ ਖਾਰਜ ਕਰ ਦਿੱਤਾ ਸੀ। ਕਈ ਕੈਨੇਡੀਅਨਜ਼ ਅਜੇ ਵੀ ਅਮਰੀਕਾ ਯਾਤਰਾ ਦਾ ਬਾਈਕਾਟ ਕਰ ਰਹੇ ਨੇ ਤੇ ਇਸ ਦਾ ਅਸਰ ਅਮਰੀਕੀ ਅਰਥ ਵਿਵਸਥਾ ਤੇ ਪੈ ਰਿਹਾ ਹੈ। ਅਮਰੀਕਨ ਟਰੈਵਲ ਐਸੋਸੀਏਸ਼ਨ ਦੀ ਇੱਕ ਰਿਪੋਰਟ ਮੁਤਾਬਕ ਦੋ ਹਜ਼ਾਰ ਪੱਚੀ 'ਚ ਅੰਤਰਰਾਸ਼ਟਰੀ ਟੂਰਿਜ਼ਮ ਖਰਚ 'ਚ ਤਿੰਨ ਦਸ਼ਮਲਵ ਦੋ ਫੀਸਦ ਦੀ ਕਮੀ ਆਉਣ ਦੀ ਸੰਭਾਵਨਾ ਹੈ।
ਜਿਸ ਨਾਲ ਪਿਛਲੇ ਸਾਲ ਦੇ ਮੁਕਾਬਲੇ ਪੰਜ ਦਸ਼ਮਲਵ ਸੱਤ ਬਿਲੀਅਨ ਅਮਰੀਕੀ ਡਾਲਰ ਦਾ ਨੁਕਸਾਨ ਹੋਵੇਗਾ। ਇਹ ਨੁਕਸਾਨ ਜ਼ਿਆਦਾਤਰ ਕੈਨੇਡੀਅਨ ਯਾਤਰੀਆਂ ਦੀ ਗਿਣਤੀ 'ਚ ਕਮੀ ਕਾਰਨ ਹੋਇਆ ਹੈ। ਕੈਨੇਡੀਅਨ ਯਾਤਰੀਆਂ 'ਚ ਕਮੀ ਦਾ ਰੁਝਾਨ ਜਨਵਰੀ ਤੋਂ ਜਾਰੀ ਹੈ, ਜਦੋਂ ਤੋਂ ਡੋਨਲਡ ਟਰੰਪ ਨੇ ਕੈਨੇਡਾ ਨਾਲ ਵਪਾਰ ਯੁੱਧ ਸ਼ੁਰੂ ਕੀਤਾ ਤੇ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਸੂਬਾ ਕਹਿਣਾ ਸ਼ੁਰੂ ਕੀਤਾ। ਤਾਜ਼ਾ ਅੰਕੜਿਆਂ ਅਨੁਸਾਰ ਅਕਤੂਬਰ 'ਚ ਕੈਨੇਡੀਅਨ ਲੋਕਾਂ ਵੱਲੋਂ ਅਮਰੀਕਾ ਲਈ ਕੀਤੀਆਂ ਯਾਤਰਾਵਾਂ ਘਟੀਆਂ ਨੇ। ਹਵਾਈ ਸਫ਼ਰ 'ਚ ਚੌਵੀ ਫੀਸਦ ਤੇ ਜ਼ਮੀਨੀ ਸਫ਼ਰ 'ਚ ਤੀਹ ਫੀਸਦ ਦੀ ਕਮੀ ਦਰਜ ਹੋਈ ਹੈ। ਇਹ ਲਗਾਤਾਰ ਦਸਵਾਂ ਮਹੀਨਾ ਹੈ ਜਿਸ ਵਿੱਚ ਇਹ ਕਮੀ ਦਰਜ ਕੀਤੀ ਗਈ ਹੈ। ਕੈਨੇਡੀਅਨ ਸੈਲਾਨੀ ਰਵਾਇਤੀ ਤੌਰ ਤੇ ਅਮਰੀਕਾ ਦੇ ਸਭ ਤੋਂ ਵੱਡੇ ਅੰਤਰਰਾਸ਼ਟਰੀ ਯਾਤਰੀ ਹੁੰਦੇ ਨੇ। ਦੋ ਹਜ਼ਾਰ ਚੌਵੀ 'ਚ ਬਹੱਤਰ ਦਸ਼ਮਲਵ ਚਾਰ ਮਿਲੀਅਨ ਅੰਤਰਰਾਸ਼ਟਰੀ ਯਾਤਰੀਆਂ 'ਚੋਂ ਅਠਾਈ ਫੀਸਦ ਕੈਨੇਡੀਅਨ ਸਨ। ਵਿਚਿਟਾ ਸਟੇਟ ਯੂਨੀਵਰਸਿਟੀ ਕੈਂਸਸ ਦੀ ਪ੍ਰੋਫੈਸਰ ਊਸ਼ਾ ਹੇਲੀ ਚੇਤਾਵਨੀ ਦਿੰਦੀ ਹੈ ਕਿ ਟੂਰਿਜ਼ਮ ਖਰਚ 'ਚ ਆਈ ਇਹ ਕਮੀ ਹਜ਼ਾਰਾਂ ਨੌਕਰੀਆਂ ਨੂੰ ਖਤਰੇ 'ਚ ਪਾ ਸਕਦੀ ਹੈ। ਉਹਨਾਂ ਮੁਤਾਬਕ ਟੂਰਿਜ਼ਮ ਸੈਕਟਰ ਮਜ਼ਦੂਰ ਕੇਂਦਰਿਤ ਹੈ ਤੇ ਕਈ ਸੂਬਿਆਂ 'ਚ ਇਹ ਵੱਡਾ ਨੌਕਰੀਦਾਤਾ ਹੈ। ਜੇ ਹੋਟਲਾਂ 'ਚ ਆਵਾਗੌਣ ਘਟਦਾ ਹੈ ਤਾਂ ਇਸ ਨਾਲ ਕਾਮਿਆਂ ਦੀ ਮੰਗ ਉੱਤੇ ਅਤੇ ਫਿਰ ਟੈਕਸ ਇਕੱਠਾ ਕਰਨ ਤੇ ਅਸਰ ਪਵੇਗਾ, ਜਿਸ ਨਾਲ ਸ਼ਹਿਰੀ ਵਿੱਤ ਪ੍ਰਭਾਵਿਤ ਹੋ ਸਕਦਾ ਹੈ। ਪਿਛਲੇ ਮਹੀਨੇ ਟਰੰਪ ਨੇ ਕਿਹਾ ਸੀ ਕਿ ਕੈਨੇਡੀਅਨ ਟੂਰਿਜ਼ਮ ਦੀ ਸਮੱਸਿਆ ਸੁਲਝ ਜਾਵੇਗੀ, ਦੋਨਾਂ ਦੇਸ਼ਾਂ 'ਚ ਅਜੇ ਵੀ ਪਿਆਰ ਹੈ, ਪਰ ਇਸ ਤੋਂ ਬਾਅਦ ਉਹਨਾਂ ਨੇ ਕੈਨੇਡਾ ਨਾਲ ਤਣਾਅ ਵਧਾਇਆ। ਅੰਟਾਰੀਓ ਸਰਕਾਰ ਵੱਲੋਂ ਟੈਰਿਫ ਵਿਰੋਧੀ ਵਿਗਿਆਪਨ ਸ਼ੁਰੂ ਕਰਨ ਤੋਂ ਬਾਅਦ ਟਰੰਪ ਨੇ ਕੈਨੇਡਾ ਨਾਲ ਵਪਾਰ ਚਰਚਾਵਾਂ ਰੱਦ ਕਰ ਦਿੱਤੀਆਂ ਤੇ ਹੋਰ ਟੈਰਿਫ ਲਗਾਉਣ ਦੀ ਧਮਕੀ ਦਿੱਤੀ। ਟਰੰਪ ਦਾ ਕਹਿਣਾ ਹੈ ਕਿ ਇਹ ਟੈਰਿਫ ਕੈਨੇਡਾ ਨਾਲ ਵਪਾਰ ਘਾਟੇ ਨੂੰ ਦਰੁਸਤ ਕਰਨ ਲਈ ਜ਼ਰੂਰੀ ਨੇ, ਕਿਉਂਕਿ ਕੈਨੇਡਾ ਅਮਰੀਕਾ ਤੋਂ ਆਯਾਤ ਦੀ ਬਜਾਏ ਉਸ ਨੂੰ ਨਿਰਯਾਤ ਜ਼ਿਆਦਾ ਕਰਦਾ ਹੈ। ਟਰੈਵਲ ਐਸੋਸੀਏਸ਼ਨ ਦਾ ਅਨੁਮਾਨ ਹੈ ਕਿ ਦੋ ਹਜ਼ਾਰ ਛੱਬੀ 'ਚ ਅੰਤਰਰਾਸ਼ਟਰੀ ਯਾਤਰਾ ਮੁੜ ਵਧੇਗੀ, ਕਿਉਂਕਿ ਦੋ ਹਜ਼ਾਰ ਛੱਬੀ 'ਚ ਅਮਰੀਕਾ ਫੀਫਾ ਵਰਲਡ ਕੱਪ ਦੀ ਮੇਜ਼ਬਾਨੀ ਕਰੇਗਾ ਅਤੇ ਦੇਸ਼ ਦੀ ਦੋ ਸੌ ਪੰਜਾਹਵੀਂ ਵਰ੍ਹੇਗੰਢ ਮਨਾਏਗਾ। ਪਰ ਇਹ ਪੱਕਾ ਨਹੀਂ ਕਿ ਟਰੰਪ ਸਰਕਾਰ ਤੋਂ ਨਾਰਾਜ਼ ਕੈਨੇਡੀਅਨਜ਼ ਦਾ ਰੁਝਾਨ ਬਦਲੇਗਾ। ਐਂਗਸ ਰੀਡ ਦੇ ਇੱਕ ਨਵੇਂ ਸਰਵੇਖਣ ਅਨੁਸਾਰ ਸੋਲਾਂ ਸੌ ਸੱਤ ਕੈਨੇਡੀਅਨਜ਼ ਚੋਂ ਸੱਤਰ ਫੀਸਦ ਕਹਿੰਦੇ ਨੇ ਕਿ ਉਹ ਇਸ ਸਰਦੀ ਅਮਰੀਕਾ ਜਾਣ 'ਚ ਅਸਹਿਜ ਮਹਿਸੂਸ ਕਰਦੇ ਨੇ। ਟਰੰਪ ਪ੍ਰਸ਼ਾਸਨ ਦੇ ਨਵੇਂ ਲੰਬੀ ਮਿਆਦ ਵਾਲੇ ਯਾਤਰੀ ਰਜਿਸਟ੍ਰੇਸ਼ਨ ਨਿਯਮ ਨੂੰ ਵੀ ਕਈ ਲੋਕ ਵੱਡੀ ਰੁਕਾਵਟ ਮੰਨ ਰਹੇ ਨੇ। ਅਪ੍ਰੈਲ ਤੋਂ ਲਾਗੂ ਹੋਇਆ ਇਹ ਨਿਯਮ ਕਹਿੰਦਾ ਹੈ ਕਿ ਜੋ ਵਿਦੇਸ਼ੀ ਉਨੱਤੀ ਦਿਨ ਤੋਂ ਵੱਧ ਰਹਿਣਗੇ, ਉਹਨਾਂ ਨੂੰ ਰਜਿਸਟਰ ਕਰਨਾ ਹੋਵੇਗਾ, ਉਹਨਾਂ ਦੀ ਤਸਵੀਰ ਤੇ ਫਿੰਗਰਪ੍ਰਿੰਟ ਲਏ ਜਾਣਗੇ ਤੇ ਤੀਹ ਡਾਲਰ ਫੀਸ ਲੱਗੇਗੀ। ਕੈਨੇਡੀਅਨ ਸਰਹੱਦ ਦੇ ਨਾਲ ਲੱਗਦੇ ਅਮਰੀਕੀ ਸੂਬੇ ਟੂਰਿਜ਼ਮ 'ਚ ਘਾਟ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਇਸੇ ਕਾਰਨ ਬਫਲੋ, ਸਿਐਟਲ ਅਤੇ ਅਪਸਟੇਟ ਨਿਊਯਾਰਕ ਵਰਗੇ ਇਲਾਕਿਆਂ ਦੀਆਂ ਕਈ ਖੇਤਰੀ ਟੂਰਿਜ਼ਮ ਸੰਸਥਾਵਾਂ ਨੇ ਕੈਨੇਡੀਅਨਜ਼ ਲਈ ਛੋਟ ਦਾ ਸਿਲਸਿਲਾ ਸ਼ੁਰੂ ਕੀਤਾ ਹੈ। ਐਬਸਫੋਰਡ ਸ਼ਹਿਰ 'ਚ ਦਰਸ਼ਨ ਸਿੰਘ ਸਾਹਸੀ ਦੇ ਕਤਲ ਮਗਰੋਂ ਗੋਲੀਆਂ ਚੱਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਬੁੱਧਵਾਰ ਸਵੇਰੇ ਪੌਣੇ ਸੱਤ ਵਜੇ ਐਬਸਫੋਰਡ ਪੁਲਿਸ ਨੂੰ ਕਿੰਗ ਰੋਡ ਦੇ ਤਿੰਨ ਇੱਕ ਜ਼ੀਰੋ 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 ਬਲਾਕ 'ਚ ਇੱਕ ਕਾਰੋਬਾਰੀ ਅਦਾਰੇ ਨੂੰ ਨਿਸ਼ਾਨਾ ਬਣਾਏ ਜਾਣ ਦੀ ਇਤਲਾਹ ਮਿਲੀ।
ਜਾਂਚਕਰਤਾਵਾਂ ਨੇ ਦੱਸਿਆ ਕਿ ਵਾਰਦਾਤ ਵੇਲੇ ਦਫ਼ਤਰ 'ਚ ਕੋਈ ਮੌਜੂਦ ਨਹੀਂ ਸੀ ਤੇ ਫਿਲਹਾਲ ਗੋਲੀਬਾਰੀ ਦੇ ਮਕਸਦ ਬਾਰੇ ਸਪਸ਼ਟ ਤੌਰ ਤੇ ਕਹਿਣਾ ਮੁਸ਼ਕਲ ਹੈ। ਕਾਰੋਬਾਰੀ ਅਦਾਰੇ 'ਚ ਟਰੱਕ ਅਤੇ ਟ੍ਰੇਲਰਾਂ ਦੀ ਮੁਰੰਮਤ ਦਾ ਕੰਮ ਕੀਤਾ ਜਾਂਦਾ ਹੈ। ਐਬਸਫੋਰਡ ਪੁਲਿਸ ਨੇ ਟਾਊਨਲਾਈਨ ਰੋਡ ਅਤੇ ਕਲੀਅਰਬਰੁੱਕ ਰੋਡ ਦਰਮਿਆਨ ਕਿੰਗ ਰੋਡ ਇਲਾਕੇ 'ਚ ਅੱਧੀ ਰਾਤ ਤੋਂ ਸਵੇਰੇ ਚਾਰ ਵਜੇ ਦਰਮਿਆਨ ਮੌਜੂਦ ਰਹੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਉਹਨਾਂ ਨੇ ਕੋਈ ਸ਼ੱਕੀ ਸਰਗਰਮੀ ਦੇਖੀ ਹੋਵੇ ਜਾਂ ਕੋਈ ਡੈਸ਼ ਕੈਮ ਫੁਟੇਜ ਮੌਜੂਦ ਹੋਵੇ ਤਾਂ ਛੇ ਜ਼ੀਰੋ ਚਾਰ ਅੱਠ ਪੰਜ ਨੌਂ ਪੰਜ ਦੋ ਦੋ ਪੰਜ ਤੇ ਸੰਪਰਕ ਕੀਤਾ ਜਾਵੇ। ਇਸੇ ਦੌਰਾਨ ਐਬਸਫੋਰਡ ਪੁਲਿਸ ਦੇ ਚੀਫ ਕਾਂਸਟੇਬਲ ਕੋਲਿਨ ਵਾਟਸਨ ਨੇ ਕਿਹਾ ਹੈ ਕਿ ਵੀਡੀਓ ਸੁਨੇਹਾ ਜਾਰੀ ਕਰਦਿਆਂ ਕਿਹਾ ਕਿ ਪਿਛਲੇ ਕੁਝ ਹਫ਼ਤਿਆਂ ਦੌਰਾਨ ਸਾਡੀ ਕਮਿਊਨਿਟੀ ਨੂੰ ਦਿਲ ਕੰਬਾਊ ਹਾਲਾਤ ਚੋਂ ਲੰਘਣਾ ਪਿਆ। ਗੋਲੀਬਾਰੀ ਦੀਆਂ ਵਾਰਦਾਤਾਂ ਦੌਰਾਨ ਇੱਕ ਕਤਲ ਵੀ ਹੋਇਆ ਤੇ ਅਜਿਹੇ ਅਪਰਾਧ ਬਰਦਾਸ਼ਤ ਨਹੀਂ ਕੀਤੇ ਜਾ ਸਕਦੇ। ਉਨ੍ਹਾਂ ਕਿਹਾ ਕਿ ਐਬਸਫੋਰਡ ਪੁਲਿਸ ਹਿੰਸਕ ਵਾਰਦਾਤਾਂ ਘਟਾਉਣ ਲਈ ਸਰਗਰਮੀ ਨਾਲ ਕੰਮ ਕਰ ਰਹੀ ਹੈ ਤੇ ਇਸ ਵਾਸਤੇ ਵੱਖ-ਵੱਖ ਲਾਅ ਐਨਫੋਰਸਮੈਂਟ ਏਜੰਸੀਆਂ ਨਾਲ ਤਾਲਮੇਲ ਤਹਿਤ ਕਦਮ ਵਧਾਏ ਜਾ ਰਹੇ ਨੇ। ਵਾਟਸਨ ਨੇ ਲੋਕਾਂ ਨੂੰ ਅਫਵਾਹਾਂ ਤੋਂ ਸੁਚੇਤ ਕਰਦਿਆਂ ਕਿਹਾ ਕਿ ਜਦੋਂ ਤੱਕ ਪੁਲਿਸ ਕੋਈ ਜਾਣਕਾਰੀ ਸਾਂਝੀ ਨਾ ਕਰੇ, ਉਸ ਵੇਲੇ ਤੱਕ ਹਰ ਦਾਅਵੇ ਨੂੰ ਬੇਬੁਨਿਆਦ ਮੰਨਿਆ ਜਾਵੇ। ਪਾਕਿਸਤਾਨ ਵੱਲੋਂ ਕੈਨੇਡਾ ਦੇ ਕਨੋਲਾ ਨੂੰ ਖਰੀਦਣ ਬਾਬਤ ਭਰੀ ਹਾਮੀ ਤੋਂ ਬਾਅਦ ਉਤਪਾਦਕਾਂ ਨੂੰ ਇੱਕ ਆਸ ਬੱਝੀ ਹੈ। ਕੈਨੇਡਾ ਦੇ ਮਿਨਿਸਟਰਜ਼ ਅਤੇ ਅਧਿਕਾਰੀਆਂ ਵੱਲੋਂ ਪਾਕਿਸਤਾਨੀ ਅਧਿਕਾਰੀਆਂ ਨਾਲ ਇਸ ਮਸਲੇ ਤੇ ਮੀਟਿੰਗਾਂ ਕੀਤੀਆਂ ਗਈਆਂ ਨੇ। ਕੈਨੇਡਾ ਦੇ ਕਨੋਲਾ ਲਈ ਚੀਨ ਇੱਕ ਵੱਡੀ ਮੰਡੀ ਸੀ, ਪਰ ਚੀਨ ਨਾਲ ਚੱਲ ਰਹੇ ਵਪਾਰਕ ਤਣਾਅ ਦੇ ਦਰਮਿਆਨ ਕੈਨੇਡਾ ਇੱਕ ਨਵੀਂ ਮੰਡੀ ਦੀ ਤਲਾਸ਼ 'ਚ ਹੈ। ਕੈਨੇਡਾ ਹਰ ਸਾਲ ਲਗਭਗ ਪੰਦਰਾਂ ਬਿਲੀਅਨ ਡਾਲਰ ਦਾ ਕੈਨੋਲਾ ਸੀਡ, ਤੇਲ ਅਤੇ ਮੀਲ ਨਿਰਯਾਤ ਕਰਦਾ ਹੈ, ਜਿਸ ਚੋਂ ਲਗਭਗ ਪੰਜ ਬਿਲੀਅਨ ਡਾਲਰ ਸਿਰਫ ਚੀਨ ਨੂੰ ਜਾਂਦਾ ਹੈ। ਕੈਨੇਡਾ ਵੱਲੋਂ ਦੋ ਹਜ਼ਾਰ ਚੌਵੀ ਦੌਰਾਨ ਚੀਨ ਦੀਆਂ ਇਲੈਕਟ੍ਰਿਕ ਗੱਡੀਆਂ ਤੇ ਬੈਟਰੀਆਂ ਤੇ ਸੌ ਫੀਸਦ ਟੈਰਿਫ ਲਗਾਉਣ ਤੋਂ ਬਾਅਦ ਚੀਨ ਨੇ ਜਵਾਬੀ ਕਾਰਵਾਈ ਕਰਦਿਆਂ ਕੈਨੋਲਾ ਆਯਾਤ ਦੀ ਐਂਟੀ ਡੰਪਿੰਗ ਜਾਂਚ ਸ਼ੁਰੂ ਕੀਤੀ ਸੀ। ਚੀਨ ਨੇ ਕੈਨੇਡੀਅਨ ਕੈਨੋਲਾ ਸੀਡ ਤੇ ਲਗਭਗ ਛਿਹੱਤਰ ਫੀਸਦ ਅਤੇ ਤੇਲ ਉੱਤੇ ਵੀ ਸੌ ਫੀਸਦ ਟੈਕਸ ਲਗਾ ਦਿੱਤਾ ਸੀ। ਇਸ ਨਾਲ ਕੈਨੇਡੀਅਨ ਕਿਸਾਨਾਂ ਨੂੰ ਲੱਖਾਂ ਡਾਲਰ ਦਾ ਨੁਕਸਾਨ ਹੋਇਆ ਸੀ। ਇਸ ਵਪਾਰਕ ਵਿਵਾਦ ਤੋਂ ਪਹਿਲਾਂ ਚੀਨ ਦਾ ਚਾਲੀ ਫੀਸਦ ਕਨੋਲਾ ਕੈਨੇਡਾ ਵੱਲੋਂ ਨਿਰਯਾਤ ਕੀਤਾ ਜਾਂਦਾ ਸੀ। ਕਨੋਲਾ ਕੌਂਸਲ ਆਫ ਕੈਨੇਡਾ ਮੁਤਾਬਕ ਰੋਕਾਂ ਤੋਂ ਬਾਅਦ ਚੀਨ ਨੂੰ ਕਨੋਲਾ ਬੀਜਾਂ ਦਾ ਨਿਰਯਾਤ ਦੋ ਹਜ਼ਾਰ ਅਠਾਰਾਂ ਦੇ ਦੋ ਦਸ਼ਮਲਵ ਅੱਠ ਬਿਲੀਅਨ ਡਾਲਰ ਤੋਂ ਘਟ ਕੇ ਦੋ ਹਜ਼ਾਰ ਉੱਨੀ 'ਚ ਅੱਠ ਸੌ ਮਿਲੀਅਨ ਡਾਲਰ ਰਹਿ ਗਿਆ ਸੀ। ਦੋ ਹਜ਼ਾਰ ਵੀਹ 'ਚ ਇਹ ਇੱਕ ਦਸ਼ਮਲਵ ਚਾਰ ਬਿਲੀਅਨ ਸੀ ਅਤੇ ਦੋ ਹਜ਼ਾਰ ਇੱਕੀ 'ਚ ਇੱਕ ਦਸ਼ਮਲਵ ਅੱਠ ਬਿਲੀਅਨ ਦਾ ਨਿਰਯਾਤ ਦਰਜ ਹੋਇਆ ਸੀ। ਉਦਯੋਗਿਕ ਸੰਗਠਨ ਅਨੁਸਾਰ ਇਸ ਵਿਵਾਦ ਕਰਕੇ ਕਨੋਲਾ ਉਦਯੋਗ ਨੂੰ ਵਿਕਰੀ 'ਚ ਭਾਰੀ ਕਮੀ ਆਈ ਤੇ ਘੱਟ ਕੀਮਤਾਂ ਕਾਰਨ ਮਾਰਚ ਦੋ ਹਜ਼ਾਰ ਉੱਨੀ ਤੋਂ ਅਗਸਤ ਦੋ ਹਜ਼ਾਰ ਵੀਹ ਦੇ ਦਰਮਿਆਨ ਇੱਕ ਦਸ਼ਮਲਵ ਚੁਰੰਜਾ ਬਿਲੀਅਨ ਤੋਂ ਦੋ ਦਸ਼ਮਲਵ ਪੈਂਤੀ ਬਿਲੀਅਨ ਡਾਲਰ ਦੇ ਦਰਮਿਆਨ ਨੁਕਸਾਨ ਹੋਇਆ ਹੈ। ਚੀਨ ਸਰਕਾਰ ਨੇ ਦੋ ਹਜ਼ਾਰ ਉੱਨੀ 'ਚ ਕੈਨੇਡਾ ਦੀਆਂ ਦੋ ਕੰਪਨੀਆਂ ਰਿਚਰਡਸਨ ਇੰਟਰਨੈਸ਼ਨਲ ਲਿਮਟਿਡ ਅਤੇ ਵਿਟੇਰਾ ਇੰਕ ਦੀ ਕਨੋਲਾ ਖੇਪ 'ਚ ਕੀੜੇ ਪਾਏ ਜਾਣ ਦਾ ਇਲਜ਼ਾਮ ਲਗਾਉਂਦਿਆਂ ਇਹਨਾਂ ਕੰਪਨੀਆਂ ਦੇ ਲਾਇਸੈਂਸ ਸਸਪੈਂਡ ਕਰ ਦਿੱਤੇ ਸਨ। ਚੀਨ ਦੀ ਟੈਕ ਕੰਪਨੀ ਹੁਆਵੀ ਦੀ ਚੀਫ ਫਾਈਨੈਂਸ਼ੀਅਲ ਅਫਸਰ ਮੈਂਗ ਵੋਨਜ਼ੂ ਦੀ ਵੈਨਕੂਵਰ 'ਚ ਗ੍ਰਿਫਤਾਰੀ ਤੋਂ ਕੁਝ ਮਹੀਨੇ ਬਾਅਦ ਚੀਨ ਸਰਕਾਰ ਨੇ ਇਹ ਕਦਮ ਚੁੱਕਿਆ ਸੀ। ਸਤੰਬਰ ਦੋ ਹਜ਼ਾਰ ਉੱਨੀ 'ਚ ਕੈਨੇਡਾ ਇਸ ਮੁੱਦੇ ਨੂੰ ਵਿਸ਼ਵ ਵਪਾਰ ਸੰਗਠਨ ਕੋਲ ਲੈ ਗਿਆ ਸੀ ਤੇ ਨਵੰਬਰ ਦੋ ਹਜ਼ਾਰ ਇੱਕੀ 'ਚ ਸੰਗਠਨ ਵੱਲੋਂ ਇੱਕ ਵਿਵਾਦ ਨਿਪਟਾਰਾ ਪੈਨਲ ਬਣਾਇਆ ਗਿਆ ਸੀ। ਕੈਨੇਡਾ ਦੇ ਵਿਦੇਸ਼ ਮੰਤਰੀ anitaanand ਵੱਲੋਂ ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਅਤੇ ਵਿਦੇਸ਼ ਮੰਤਰੀ ਮੁਹੰਮਦ ਇਸਹਾਕ ਡਾਰ ਨਾਲ ਕੈਨੇਡਾ ਤੇ ਪਾਕਿਸਤਾਨ ਵਿਚਕਾਰ ਮਜ਼ਬੂਤ ਅਤੇ ਸਥਾਈ ਸਬੰਧਾਂ ਬਾਰੇ ਦੁਵੱਲੀ ਗੱਲਬਾਤ ਕੀਤੀ, ਜਿਸ ਵਿੱਚ ਦੋਵਾਂ ਦੇਸ਼ਾਂ 'ਚ ਸਹਿਯੋਗ ਨੂੰ ਡੂੰਘਾ ਕਰਨ ਦੀ ਮਹੱਤਤਾ ਤੇ ਜ਼ੋਰ ਦਿੱਤਾ ਗਿਆ। ਕੰਜ਼ਰਵੇਟਿਵ ਲੀਡਰ pierrepoilievre ਨੇ ਬੁੱਧਵਾਰ ਨੂੰ ਕਿਹਾ ਹੈ ਕਿ ਉਹ ਆਪਣੀ ਲੀਡਰਸ਼ਿਪ ਸ਼ੈਲੀ ਤੇ ਵਿਚਾਰ ਨਹੀਂ ਕਰ ਰਹੇ, ਭਾਵੇਂ ਉਹਨਾਂ ਦੀ ਪਾਰਟੀ ਦੇ ਦੋ ਐਮਪੀਜ਼ ਨੇ ਹਾਲ ਹੀ 'ਚ ਕੌਕਸ ਛੱਡਣ ਦਾ ਐਲਾਨ ਕੀਤਾ ਹੈ, ਜਿਨ੍ਹਾਂ ਵਿੱਚੋਂ ਇੱਕ ਨੇ ਖੁੱਲ੍ਹੇ ਤੌਰ ਤੇ ਕਿਹਾ ਕਿ ਪਾਰਟੀ ਛੱਡਣ ਦਾ ਕਾਰਨ ਲੀਡਰ ਦੀ ਨਕਾਰਾਤਮਕ ਰਾਜਨੀਤਿਕ ਸੋਚ ਹੈ। ਕੈਲਗਰੀ 'ਚ ਪ੍ਰੈਸ ਕਾਨਫਰੰਸ ਦੌਰਾਨ, ਜੋ ਐਮਪੀਜ਼ ਦੇ ਪਾਰਟੀ ਛੱਡਣ ਤੋਂ ਬਾਅਦ ਉਹਨਾਂ ਦੀ ਪਹਿਲੀ ਮੀਡੀਆ ਵਾਰਤਾ ਸੀ, ਪੋਲੀਏਵ ਨੇ ਕਈ ਵਾਰ ਨੋਵਾ ਸਕੋਸ਼ੀਆ ਦੇ ਐਮਪੀ ਕ੍ਰਿਸ ਡਾਂਟੇਮੋਰ ਦੇ ਪੁਰਾਣੇ ਐਂਟੀ ਲਿਬਰਲ ਬਿਆਨ ਦਾ ਹਵਾਲਾ ਦਿੱਤਾ। ਜਦੋਂ ਇੱਕ ਪੱਤਰਕਾਰ ਨੇ ਪੁੱਛਿਆ ਕਿ ਕੀ ਕੰਜ਼ਰਵੇਟਿਵ ਕਾਕਸ ਤੋਂ ਦੋ ਰਵਾਨਗੀਆਂ ਉਹਨਾਂ ਦੇ ਲੀਡਰਸ਼ਿਪ ਦੇ ਤਰੀਕੇ ਬਾਰੇ ਕੋਈ ਸਵਾਲ ਖੜ੍ਹੇ ਕਰਦੀਆਂ ਨੇ ਜਾਂ ਕੀ ਉਹ ਇਸ ਤੇ ਵਿਚਾਰ ਕਰ ਰਹੇ ਨੇ, ਤਾਂ ਪੋਲੀਏਵ ਨੇ ਕਿਹਾ, ਨਹੀਂ। ਉਹਨਾਂ ਕਿਹਾ ਕਿ ਮੇਰੀ ਯੋਜਨਾ ਇਹ ਹੈ ਕਿ ਮੈਂ ਅੱਗੇ ਵੀ ਲੀਡ ਕਰਦਾ ਰਹਾਂ ਤੇ ਇੱਕੋ ਇੱਕ ਲੀਡਰ ਬਣਾਂ ਜੋ ਕੈਨੇਡਾ ਨੂੰ ਕਫਾਇਤੀ ਬਣਾਉਣ ਲਈ ਲੜ ਰਿਹਾ ਹੈ, ਤਾਂ ਜੋ ਮਿਹਨਤੀ ਲੋਕ ਘਰ ਤੇ ਖਾਣਾ ਖਰੀਦ ਸਕਣ। ਇਹੀ ਮੇਰਾ ਏਜੰਡਾ ਹੈ। ਕ੍ਰਿਸ ਡਾਂਟੇਮੋਨ, ਜੋ ਹੁਣ ਲਿਬਰਲ ਪਾਰਟੀ 'ਚ ਸ਼ਾਮਲ ਹੋ ਗਏ ਨੇ, ਨੇ ਸੀਬੀਸੀ ਨਿਊਜ਼ ਨਾਲ ਇੱਕ ਇੰਟਰਵਿਊ 'ਚ ਦਾਅਵਾ ਕੀਤਾ ਸੀ ਕਿ ਦੋ ਸੀਨੀਅਰ ਕੰਜ਼ਰਵੇਟਿਵ ਮੈਂਬਰਾਂ ਐਂਡਰਿਊ ਸ਼ੀਅਰ ਅਤੇ ਕ੍ਰਿਸ ਵਾਰਕੈਂਟਿਨ ਨੂੰ ਜਦੋਂ ਪਤਾ ਲੱਗਾ ਕਿ ਡਾਂਟੇਮੋਨ ਲਿਬਰਲ ਪਾਰਟੀ 'ਚ ਜਾਣ ਬਾਰੇ ਸੋਚ ਰਹੇ ਨੇ, ਤਾਂ ਉਹ ਦੋਵੇਂ ਉਹਨਾਂ ਦੇ ਦਫ਼ਤਰ 'ਚ ਜ਼ੋਰ ਨਾਲ ਦਾਖਲ ਹੋਏ, ਉਹਨਾਂ ਦੇ ਉੱਤੇ ਚੀਕੇ ਤੇ ਉਹਨਾਂ ਨੂੰ ਸੱਪ ਕਿਹਾ। ਡਾਂਟੇਰੇਮੋ ਦਾ ਕਹਿਣਾ ਸੀ ਕਿ ਇਹ ਘਟਨਾ ਹੀ ਉਹਨਾਂ ਦੇ ਪਾਰਟੀ ਛੱਡਣ ਦੇ ਫੈਸਲੇ ਨੂੰ ਪੱਕਾ ਕਰ ਗਈ। ਸ਼ੀਅਰ ਅਤੇ ਵਾਰਕੈਂਟਿਨ ਨੇ ਮੰਨਿਆ ਕਿ ਉਹਨਾਂ ਨੇ ਸੱਪ ਸ਼ਬਦ ਵਰਤਿਆ ਸੀ, ਪਰ ਕਿਹਾ ਕਿ ਉਹ ਸ਼ਾਂਤੀ ਨਾਲ ਦਫ਼ਤਰ 'ਚ ਦਾਖਲ ਹੋਏ ਸਨ ਅਤੇ ਸੰਤੁਲਿਤ ਢੰਗ ਨਾਲ ਗੱਲ ਕੀਤੀ ਸੀ। ਪੋਲੀਏਵ ਦੇ ਬੁਲਾਰੇ ਨੇ ਡਾਂਟਰੇਮੋ ਨੂੰ ਝੂਠਾ ਕਿਹਾ ਤੇ ਦਾਅਵਾ ਕੀਤਾ ਕਿ ਉਹ ਝੂਠ ਬੋਲਣ ਵਾਲੇ ਹੋਰ ਲਿਬਰਲਸ ਦੇ ਵਿੱਚ ਚੰਗੀ ਤਰ੍ਹਾਂ ਫਿੱਟ ਹੋ ਜਾਣਗੇ। ਅਮਰੀਕਾ ਸਣੇ ਦੁਨੀਆ ਦੇ ਸੈਂਕੜੇ ਹੋਟਲਾਂ 'ਚ ਭਾਜੜ ਵਰਗੇ ਹਾਲਾਤ ਬਣ ਗਏ, ਜਦੋਂ ਮਹਿਮਾਨਾਂ ਨੂੰ ਕਮਰਿਆਂ 'ਚੋਂ ਕੱਢਿਆ ਜਾਣ ਲੱਗਾ। ਮੈਰੀਅਟ ਇੰਟਰਨੈਸ਼ਨਲ ਵੱਲੋਂ ਲਾਇਸੈਂਸਿੰਗ ਡੀਲ ਰੱਦ ਕੀਤੇ ਜਾਣ ਮਗਰੋਂ ਭਾਈਵਾਲ ਕੰਪਨੀ ਸੌਂਡਰ ਢਹਿ ਢੇਰੀ ਹੁੰਦੀ ਨਜ਼ਰ ਆਈ ਤੇ ਉਸਨੇ ਬੈਂਕਰਪਸੀ ਦਾਖਲ ਕੀਤੀ। ਕਿਸੇ ਵੇਲੇ ਇੱਕ ਅਰਬ ਡਾਲਰ ਦੇ ਮੁੱਲ ਤੇ ਪੁੱਜਣ ਅਤੇ ਏਅਰਬੀਐਨਬੀ ਨੂੰ ਟੱਕਰ ਦੇਣ ਵਾਲੀ ਕੰਪਨੀ ਹੁਣ ਫਰਸ਼ ਤੇ ਆ ਚੁੱਕੀ ਹੈ ਤੇ ਇਸ ਦਾ ਖਾਮਿਆਜ਼ਾ ਹੋਟਲਾਂ 'ਚ ਠਹਿਰੇ ਮਹਿਮਾਨਾਂ ਨੂੰ ਭੁਗਤਣਾ ਪਿਆ। ਸੌਂਡਰ ਦੇ ਕਮਰਿਆਂ ਦੀ ਬੁਕਿੰਗ ਮੈਰੀਅਟ ਦੀ ਵੈਬਸਾਈਟ ਰਾਹੀਂ ਹੁੰਦੀ ਸੀ, ਪਰ ਦੋਵੇਂ ਕੰਪਨੀਆਂ ਤਾਲਮੇਲ ਤਹਿਤ ਅੱਗੇ ਨਾ ਵਧ ਸਕੀਆਂ। ਮੈਰੀਅਟ ਅਤੇ ਸੌਂਡਰ ਨੇ ਮਹਿਮਾਨਾਂ ਨੂੰ ਖੜ੍ਹੇ ਪੈਰ ਕਮਰੇ ਖਾਲੀ ਕਰਨ ਦੇ ਹੁਕਮ ਦੇ ਦਿੱਤੇ, ਜਿਨ੍ਹਾਂ ਵਾਸਤੇ ਬਦਲੇ ਪ੍ਰਬੰਧ ਕਰਨੇ ਮੁਸ਼ਕਲ ਸਨ।
ਕੈਟਲਿਨ ਕੈਰਾਲ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਉਸ ਨੂੰ ਕਮਰਾ ਖਾਲੀ ਕਰਨ ਲਈ ਚੌਵੀ ਘੰਟੇ ਤੋਂ ਵੀ ਘੱਟ ਸਮਾਂ ਦਿੱਤਾ ਗਿਆ। ਨਿਊਯਾਰਕ 'ਚ ਸਤਾਰਾਂ ਦਿਨ ਵਾਸਤੇ ਪੁੱਜੇ ਸਟੀਵ ਮੈਕਗਰਾ ਨੇ ਦੱਸਿਆ ਕਿ ਮੈਰੀਅਟ ਰਾਹੀਂ ਬੁਕਿੰਗ ਕਰਨੀ ਮਹਿੰਗੀ ਪੈ ਗਈ। ਮੈਕਗਰਾ ਦਾ ਕਹਿਣਾ ਸੀ ਕਿ ਮਹਿਮਾਨਾਂ ਨਾਲ ਅਜਿਹਾ ਸਲੂਕ ਨਹੀਂ ਸੀ ਹੋਣਾ ਚਾਹੀਦਾ। ਭਾਈਵਾਲੀ ਟੁੱਟਣ ਦਾ ਇਹ ਮਤਲਬ ਨਹੀਂ ਕਿ ਦੂਰੋਂ ਦੂਰੋਂ ਆਏ ਲੋਕਾਂ ਨੂੰ ਅਚਨਚੇਤ ਬਾਹਰ ਨਿਕਲਣ ਦੇ ਹੁਕਮ ਦੇ ਦਿੱਤੇ ਜਾਣ। ਅਰਕਨਸਾਸ ਦੇ ਤਰੇਹਠ ਸਾਲਾ ਕਾਰੋਬਾਰੀ ਪੌਲ ਸਟ੍ਰੈਕ ਨੇ ਹੱਡਬੀਤੀ ਸੁਣਾਉਂਦਿਆਂ ਕਿਹਾ ਕਿ ਉਹ ਬੋਸਟਨ ਵਿਖੇ ਠਹਿਰੇ ਹੋਏ ਸਨ ਜਦੋਂ ਸਾਰਾ ਸਮਾਨ ਚੁੱਕ ਕੇ ਹੋਟਲ ਦੇ ਹਾਲ 'ਚ ਰੱਖ ਦਿੱਤਾ ਗਿਆ। ਕੁਝ ਸਮਾਨ ਸੂਟਕੇਸ 'ਚ ਪਾ ਦਿੱਤਾ, ਜਦਕਿ ਕੁਝ ਪਲਾਸਟਿਕ ਦੇ ਲਿਫਾਫਿਆਂ 'ਚ ਨਜ਼ਰ ਆਇਆ। ਹਾਰਵਰਡ ਦੇ ਸਤਾਈ ਸਾਲਾ ਵਿਦਿਆਰਥੀ ਐਲਕ ਐਰੀਟੋਲਾ ਨੇ ਦੱਸਿਆ ਕਿ ਸੌਂਡਰ ਹੋਟਲ ਦਾ ਸਟਾਫ ਵੀ ਉਨਾ ਹੀ ਹੈਰਾਨ ਪਰੇਸ਼ਾਨ ਸੀ ਜਿੰਨੇ ਮਹਿਮਾਨ ਹੱਕੇ-ਬੱਕੇ ਨਜ਼ਰ ਆ ਰਹੇ ਸਨ। ਵੌਨ ਦੇ ਕਲਾਈਨਬਰਗ ਇਲਾਕੇ 'ਚ ਚਾਰ ਬੱਚਿਆਂ ਦੇ ਪਿਓ ਦਾ ਗੋਲੀਆਂ ਮਾਰ ਕੇ ਕਤਲ ਕਰਨ ਵਾਲੇ ਪੰਜ ਸ਼ੱਕੀਆਂ ਨੂੰ ਯਾਰਕ ਰੀਜਨਲ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਏ। ਪੁਲਿਸ ਮੁਤਾਬਕ ਟੋਰਾਂਟੋ ਤੋਂ ਚੋਰੀ ਕੀਤੀ ਗੱਡੀ 'ਚ ਸਵਾਰ ਹੋ ਕੇ ਸ਼ੱਕੀ ਅਬਦੁਲ ਅਲੀਮ ਫਾਰੂਕੀ ਦੇ ਘਰ ਪਹੁੰਚੇ ਸਨ, ਜਿਨ੍ਹਾਂ 'ਚੋਂ ਇੱਕ ਦੀ ਸ਼ਨਾਖਤ ਮਿਸੀਸਾਗਾ ਦੇ ਆਮਿਰ ਵਿਆਮ ਮੁਹੰਮਦ ਅਬੂ ਹਮੇਦ ਵਜੋਂ ਕੀਤੀ ਗਈ ਹੈ। ਇਸ ਤੋਂ ਇਲਾਵਾ ਸੋਲਾਂ ਸਾਲ ਦੇ ਦੋ ਅੱਲ੍ਹੜ ਵੀ ਕਾਬੂ ਕੀਤੇ ਗਏ ਨੇ, ਜਿਨ੍ਹਾਂ ਵਿਰੁੱਧ ਅਪਰਾਧ ਰਾਹੀਂ ਹਾਸਲ ਪੰਜ ਹਜ਼ਾਰ ਡਾਲਰ ਤੋਂ ਵੱਧ ਮੁੱਲ ਦੀ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਨੇ ਦੱਸਿਆ ਕਿ ਸੋਮਵਾਰ ਨੂੰ ਟੋਰਾਂਟੋ ਅਤੇ ਮਿਸੀਸਾਗਾ 'ਚ ਪੰਜ ਤਲਾਸ਼ੀ ਵਾਰੰਟਾਂ ਦੀ ਤਾਮੀਲ ਕਰਦਿਆਂ ਇਹ ਕਾਰਵਾਈ ਸੰਭਵ ਹੋ ਸਕੀ। ਗ੍ਰਿਫਤਾਰੀਆਂ ਮਗਰੋਂ ਅਲੀਮ ਫਾਰੂਕੀ ਦੇ ਭਰਾ ਨਈਮ ਫਾਰੂਕੀ ਨੇ ਪੁਲਿਸ ਦਾ ਸ਼ੁਕਰੀਆ ਅਦਾ ਕੀਤਾ ਤੇ ਉਮੀਦ ਜ਼ਾਹਰ ਕੀਤੀ ਕਿ ਸਖਤ ਤੋਂ ਸਖਤ ਸਜ਼ਾ ਮਿਲੇਗੀ। ਦੱਸ ਦਈਏ ਕਿ ਘਰ 'ਚ ਘੁਸਪੈਠ ਦੀ ਇਹ ਵਾਰਦਾਤ ਸਧਾਰਨ ਚੋਰ ਲੁਟੇਰਿਆਂ ਦੀ ਹਰਕਤ ਮਹਿਸੂਸ ਨਹੀਂ ਹੁੰਦੀ ਅਤੇ ਜ਼ਬਰੀ ਵਸੂਲੀ ਦਾ ਮਾਮਲਾ ਹੋਣ ਬਾਰੇ ਸ਼ੱਕ ਜ਼ਾਹਰ ਕੀਤਾ ਗਿਆ। ਫਾਰੂਕੀ ਪਰਿਵਾਰ ਦੇ ਇੱਕ ਦੋਸਤ ਵਸੀਬ ਢੀਂਡਸਾ ਮੁਤਾਬਕ ਅਲੀਮ ਫਾਰੂਕੀ ਤਿੰਨ ਧੀਆਂ ਅਤੇ ਇੱਕ ਬੇਟੇ ਦਾ ਪਿਤਾ ਸੀ। ਉਸ ਵਰਗਾ ਦੋਸਤ ਮਿਲਣਾ ਬੇਹੱਦ ਮੁਸ਼ਕਲ ਹੈ, ਜਿਸ ਦੇ ਚਿਹਰੇ ਤੇ ਹਮੇਸ਼ਾ ਹਾਸਾ ਹੀ ਨਜ਼ਰ ਆਉਂਦਾ। ਵੌਨ ਦੇ ਮੇਅਰ ਸਟੀਵਨ ਡੈਲ ਡੁਕਾ ਨੇ ਵੀ ਯਾਰਕ ਰੀਜਨਲ ਪੁਲਿਸ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਕਰੜੀ ਮਿਹਨਤ ਦੇ ਆਧਾਰ ਤੇ ਸ਼ੱਕੀਆਂ ਨੂੰ ਜੇਲ੍ਹ 'ਚ ਡੱਕਿਆ ਤੇ ਹੁਣ ਪੀੜਤ ਪਰਿਵਾਰ ਨੂੰ ਇਨਸਾਫ ਮਿਲ ਸਕੇਗਾ। ਕੈਨੇਡਾ ਦੇ ਪ੍ਰੀਮੀਅਰਜ਼ ਜਲਦ ਹੀ ਪ੍ਰਧਾਨ ਮੰਤਰੀ markcarney ਨਾਲ ਇੱਕ ਮਹੱਤਵਪੂਰਨ ਮੀਟਿੰਗ ਕਰਨ ਜਾ ਰਹੇ ਨੇ, ਜਿਸ ਵਿੱਚ ਬੁਨਿਆਦੀ ਢਾਂਚੇ 'ਚ ਨਿਵੇਸ਼ ਅਤੇ ਅਮਰੀਕਾ ਨਾਲ ਵਪਾਰਕ ਗੱਲਬਾਤਾਂ ਬਾਰੇ ਚਰਚਾ ਕੀਤੀ ਜਾਵੇਗੀ। ਇਹ ਮੀਟਿੰਗ ਸਤਾਰਾਂ ਨਵੰਬਰ ਨੂੰ ਵਰਚੁਅਲ ਤਰੀਕੇ ਨਾਲ ਹੋਵੇਗੀ। ਪ੍ਰੀਮੀਅਰਜ਼ ਨੇ ਜਨਤਕ ਕੀਤੇ ਇੱਕ ਪੱਤਰ 'ਚ ਆਪਣੀਆਂ ਤਰਜੀਹਾਂ ਦਰਸਾਈਆਂ। ਉਹਨਾਂ ਨੇ ਲਿਖਿਆ ਕਿ ਅਗਸਤ 'ਚ ਹੋਈ ਪਿਛਲੀ ਮੀਟਿੰਗ ਤੋਂ ਬਾਅਦ ਕੈਨੇਡਾ ਦੇ ਅਮਰੀਕਾ ਨਾਲ ਸਬੰਧਾਂ 'ਚ ਕਾਫੀ ਬਦਲਾਅ ਆਇਆ ਹੈ। ਇਸ ਲਈ ਸੂਬਿਆਂ ਨੂੰ ਤਾਜ਼ਾ ਜਾਣਕਾਰੀ 'ਚ ਰੱਖਣਾ ਜ਼ਰੂਰੀ ਹੈ। ਪ੍ਰੀਮੀਅਰਜ਼ ਨੇ ਪੱਤਰ 'ਚ markcarney ਦੀ ਨਿਯਮਿਤ ਮੀਟਿੰਗਾਂ ਕਰਨ ਦੀ ਵਚਨਬੱਧਤਾ ਦੀ ਸ਼ਲਾਘਾ ਕੀਤੀ ਤੇ ਕਿਹਾ ਕਿ ਕੈਨੇਡਾ ਦੀ ਅਰਥ ਵਿਵਸਥਾ ਤਦ ਹੀ ਮਜ਼ਬੂਤ ਰਹੇਗੀ ਜਦੋਂ ਫੈਡਰਲ ਸਰਕਾਰ ਅਤੇ ਸੂਬੇ ਮਿਲ ਕੇ ਕੰਮ ਕਰਨਗੇ। ਇਹ ਮੀਟਿੰਗ ਉਸ ਸਮੇਂ ਹੋ ਰਹੀ ਹੈ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੁਝ ਹਫ਼ਤੇ ਪਹਿਲਾਂ ਕੈਨੇਡਾ ਨਾਲ ਵਪਾਰ ਵਾਰਤਾਵਾਂ ਰੋਕ ਦਿੱਤੀਆਂ ਸਨ। ਟਰੰਪ ਨੇ ਅੰਟੈਰੀਓ ਪ੍ਰੀਮੀਅਰ ਡਗ ਫੋਰਡ ਵੱਲੋਂ ਅਮਰੀਕਾ 'ਚ ਚਲਾਏ ਗਏ ਟੈਰਿਫ ਵਿਰੋਧੀ ਵਿਗਿਆਪਨ ਤੋਂ ਖਫਾ ਹੋ ਕੇ ਇਹ ਕਦਮ ਚੁੱਕਿਆ ਸੀ। ਉਸ ਵਿਗਿਆਪਨ 'ਚ ਉੱਨੀ ਸੌ ਸਤਾਸੀ ਦੀ ਇੱਕ ਪੁਰਾਣੀ ਵੀਡੀਓ ਸ਼ਾਮਲ ਸੀ, ਜਿਸ ਵਿੱਚ ਸਾਬਕਾ ਅਮਰੀਕੀ ਰਾਸ਼ਟਰਪਤੀ ਰੋਨਾਲਡ ਰੀਗਨ ਟੈਰਿਫਾਂ ਦੀ ਆਲੋਚਨਾ ਕਰਦੇ ਦਿਖ ਰਹੇ ਸਨ।
ਅੰਟੈਰੀਓ ਸਰਕਾਰ ਨੇ ਇਸ ਵਿਗਿਆਪਨ ਤੇ ਲਗਭਗ ਪਚੱਤਰ ਮਿਲੀਅਨ ਡਾਲਰ ਖਰਚ ਕੀਤੇ ਸਨ ਤੇ ਇਹ ਅਮਰੀਕੀ ਟੀਵੀ ਤੇ ਜਨਵਰੀ 'ਚ ਚੱਲਣਾ ਸੀ, ਪਰ ਟਰੰਪ ਦੇ ਵਿਰੋਧ ਤੋਂ ਬਾਅਦ ਫੋਰਡ ਨੇ ਇਹ ਵਿਗਿਆਪਨ ਰੋਕ ਦਿੱਤਾ, ਹਾਲਾਂਕਿ ਇਹ ਵਰਲਡ ਸੀਰੀਜ਼ ਦੇ ਪਹਿਲੇ ਹਫ਼ਤੇ ਦੌਰਾਨ ਚੱਲ ਚੁੱਕਾ ਸੀ। ਮੀਟਿੰਗ ਦੌਰਾਨ ਪ੍ਰੀਮੀਅਰ ਅਮਰੀਕਾ ਨਾਲ ਵਪਾਰ ਗੱਲਬਾਤ ਦੀ ਮੌਜੂਦਾ ਸਥਿਤੀ ਤੇ ਅਪਡੇਟ ਲੈਣਗੇ। ਇਸ ਤੋਂ ਇਲਾਵਾ ਪ੍ਰੀਮੀਅਰ ਚਾਹੁੰਦੇ ਨੇ ਕਿ ਚੀਨ ਅਤੇ ਭਾਰਤ ਨਾਲ ਵਪਾਰ ਸਬੰਧਾਂ ਬਾਰੇ, ਫੈਡਰਲ ਬੁਨਿਆਦੀ ਢਾਂਚਾ ਨਿਵੇਸ਼ ਤੇ ਵੱਡੇ ਪ੍ਰੋਜੈਕਟਾਂ ਬਾਰੇ ਵੀ ਚਰਚਾ ਹੋਵੇ। ਲੈਂਟਜ਼ ਨੇ ਪੱਤਰ 'ਚ ਪ੍ਰਧਾਨ ਮੰਤਰੀ ਦੀ ਥਰੋਨ ਸਪੀਚ ਦਾ ਹਵਾਲਾ ਦਿੱਤਾ, ਜਿਸ ਵਿੱਚ ਕਾਰਨੀ ਨੇ ਕਿਹਾ ਸੀ ਕਿ ਇਹ ਸਮਾਂ ਕੈਨੇਡਾ ਲਈ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਆਪਣੀ ਅਰਥ ਵਿਵਸਥਾ 'ਚ ਸਭ ਤੋਂ ਵੱਡੀ ਤਬਦੀਲੀ ਲਿਆਉਣ ਦਾ ਮੌਕਾ ਹੈ। ਲੈਂਟਜ਼ ਨੇ ਕਿਹਾ, ਇਹ ਤਬਦੀਲੀ ਤਦ ਹੀ ਸਭ ਕੈਨੇਡੀਅਨਜ਼ ਲਈ ਲਾਭਕਾਰੀ ਹੋਵੇਗੀ ਜਦੋਂ ਫੈਡਰਲ ਤੇ ਸੂਬਾ ਸਰਕਾਰਾਂ ਮਿਲ ਕੇ ਕੰਮ ਕਰਨਗੀਆਂ। ਪ੍ਰੀਮੀਅਰ ਤੁਹਾਡੇ ਨਾਲ ਮੁਲਾਕਾਤ ਕਰਨ ਅਤੇ ਇਸ ਮੌਕੇ ਨੂੰ ਇਕੱਠੇ ਹੋ ਕੇ ਅਮਲੀ ਰੂਪ ਦੇਣ ਲਈ ਉਤਸੁਕ ਨੇ। ਖੁਸ਼ਹਾਲ ਭਵਿੱਖ ਦੀ ਆਸ 'ਚ ਕੈਨੇਡਾ ਪੁੱਜਾ ਪੰਜਾਬੀ ਨੌਜਵਾਨ ਹਰਦੀਪ ਸਿੰਘ ਮੱਲੀ ਦਿਲ ਦਾ ਦੌਰਾ ਪੈਣ ਕਾਰਨ ਦੁਨੀਆ ਨੂੰ ਅਲਵਿਦਾ ਆਖ ਗਿਆ। ਐਡਮਿੰਟਨ ਦੇ ਸੰਦੀਪ ਮੱਲੀ ਨੇ ਦੱਸਿਆ ਕਿ ਮੋਗਾ ਜ਼ਿਲ੍ਹੇ ਦੇ ਪਿੰਡ ਮਾੜੀ ਮੁਸਤਫਾ ਨਾਲ ਸੰਬੰਧਿਤ ਹਰਦੀਪ ਸਿੰਘ ਅਕਤੂਬਰ ਦੋ ਹਜ਼ਾਰ ਤੇਈ 'ਚ ਸਟੱਡੀ ਵੀਜ਼ਾ ਤੇ ਕੈਨੇਡਾ ਪੁੱਜਾ ਅਤੇ ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਨ 'ਚ ਜੁਟ ਗਿਆ। ਨੌਜਵਾਨ ਨੂੰ ਦਰਪੇਸ਼ ਮੁਸ਼ਕਲਾਂ ਦੀ ਪਰਵਾਹ ਨਾ ਕਰਦਿਆਂ ਹਰਦੀਪ ਸਿੰਘ ਅੱਗੇ ਵਧ ਰਿਹਾ ਸੀ, ਪਰ ਗਿਆਰਾਂ ਨਵੰਬਰ ਨੂੰ ਵਾਪਰੀ ਅਣਹੋਣੀ ਨੇ ਸਭ ਕੁਝ ਖੇਰੂ ਖੇਰੂ ਕਰ ਦਿੱਤਾ। ਹਰਦੀਪ ਸਿੰਘ ਮੱਲੀ ਦੀ ਦੇਹ ਪੰਜਾਬ ਭੇਜਣ ਲਈ ਗੋ ਫੰਡਮੀ ਪੇਜ ਸਥਾਪਿਤ ਕੀਤਾ ਗਿਆ ਹੈ। ਦੂਜੇ ਪਾਸੇ visitorvisa ਤੇ ਆਪਣੀ ਧੀ ਅਤੇ ਜਵਾਈ ਕੋਲ ਪੁੱਜੀ ਬੀਬੀ ਤਰਸੇਮ ਕੌਰ ਦੀ ਅਚਨਚੇਤ ਮੌਤ ਹੋ ਗਈ। ਬੀਬੀ ਤਰਸੇਮ ਕੌਰ ਦੇ ਜਵਾਈ ਗੁਰਪ੍ਰੀਤ ਸਿੰਘ ਮੁਤਾਬਕ ਛੇ ਮਹੀਨੇ ਦੇ ਬੱਚੇ ਦੀ ਸਾਂਭ ਸੰਭਾਲ 'ਚ ਹੱਥ ਵੰਡਾਉਣ ਉਹ ਕੈਨੇਡਾ ਪੁੱਜੇ ਸਨ, ਪਰ ਅਚਾਨਕ ਤਬੀਅਤ ਖਰਾਬ ਹੋਣ ਕਾਰਨ ਹਸਪਤਾਲ ਦਾਖਲ ਕਰਵਾਉਣਾ ਪਿਆ। ਡਾਕਟਰਾਂ ਦੀਆਂ ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਤਰਸੇਮ ਕੌਰ ਨੂੰ ਬਚਾਇਆ ਨਹੀਂ ਜਾ ਸਕਿਆ ਤੇ ਹਸਪਤਾਲ ਦਾ ਭਾਰੀ ਭਰਕਮ ਬਿੱਲ ਵੀ ਪਰਿਵਾਰ ਦੇ ਸਿਰ ਤੇ ਆ ਗਿਆ ਹੈ। ਅਲਬਰਟਾ ਦੇ ਓਕਾਟੋਕਸ ਕਸਬੇ 'ਚ ਰਹਿੰਦੇ ਗੁਰਪ੍ਰੀਤ ਸਿੰਘ ਵੱਲੋਂ ਹਸਪਤਾਲ ਦੇ ਬਿੱਲ ਦੀ ਅਦਾਇਗੀ ਅਤੇ ਤਰਸੇਮ ਕੌਰ ਦੇ ਅੰਤਮ ਸੰਸਕਾਰ ਲਈ ਆਰਥਿਕ ਸਹਾਇਤਾ ਦੀ ਮੰਗ ਕਰਦਿਆਂ ਗੋ ਫੰਡਮੀ ਪੇਜ ਸਥਾਪਿਤ ਕੀਤਾ ਗਿਆ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ ਦੇ ਕੌਮਾਂਤਰੀ ਵਪਾਰ ਮੰਤਰੀ ਸਿੱਧੂ ਦੀ ਹਰਦੀਪ ਪੁਰੀ ਨਾਲ ਮੁਲਾਕਾਤ, ਵਪਾਰਕ ਸਬੰਧਾਂ ਦੀ ਮਜ਼ਬੂਤੀ ਵੱਲ ਭਾਰਤ ਅਤੇ ਕੈਨੇਡਾ ਨੇ ਵਧਾਇਆ ਹੱਥ। ਕੈਨੇਡੀਅਨਜ਼ ਵੱਲੋਂ ਅਮਰੀਕਾ ਯਾਤਰਾ 'ਚ ਭਾਰੀ ਕਮੀ, ਅਮਰੀਕੀ ਟੂਰਿਜ਼ਮ ਨੂੰ ਪੰਜ ਦਸ਼ਮਲਵ ਸੱਤ ਬਿਲੀਅਨ ਡਾਲਰ ਦਾ ਨੁਕਸਾਨ। ਐਮਪੀਜ਼ ਦੇ ਪਾਰਟੀ ਛੱਡਣ ਮਗਰੋਂ ਪੋਲੀਏਵ ਨੇ ਕੀਤਾ ਐਲਾਨ, ਆਪਣੇ ਲੀਡਰਸ਼ਿਪ ਸਟਾਈਲ ਤੇ ਨਹੀਂ ਕਰ ਰਹੇ ਵਿਚਾਰ। ਐਬਸਫੋਰਡ ਵਿੱਚ ਗੋਲੀਆਂ ਚੱਲਣ ਦਾ ਸਿਲਸਿਲਾ ਲਗਾਤਾਰ ਜਾਰੀ, ਪੁਲਿਸ ਨੂੰ ਇੱਕ ਹੋਰ ਕਾਰੋਬਾਰੀ ਅਦਾਰੇ ਨੂੰ ਨਿਸ਼ਾਨਾ ਬਣਾਏ ਜਾਣ ਦੀ ਮਿਲੀ ਇਤਲਾਹ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.